Good morning to all of you. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅਸੀਂ ਇੱਕ ਜੂਏ ਦਾ ਜਿਹੜਾ ਰੈਕੇਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਉਹਦੇ ਸਬੰਧ 'ਚ ਰੱਖੀ ਹੋਈ ਹੈ। ਕੱਲ੍ਹ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਆ ਜਿਹੜੇ ਸਾਡੇ ਜ਼ੀਰਕਪੁਰ, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਅ, ਦਾ ਕੰਮ ਤੇ ਜੂਆ ਖੇਡਦੇ ਹੈਗੇ ਆ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ੍ਹ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ੀਰਕਪੁਰ ਦੇ ਵਿੱਚ ਹੈਗਾ ਕੇਸੀ ਰਾਇਲ, ਕਿ ਉੱਥੇ ਇਹ ਬੰਦੇ ਅ, ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਨ- ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ੍ਹ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ ਚੌਦਾਂ ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ ਪੱਚੀ ਲੱਖ ਤੀਹ ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। ਉੱਨੀ ਮੋਬਾਈਲ ਫੋਨ, ਤਾਸ਼ ਦੇ ਪੱਤੇ, ਅ, ਜਿਹੜੀ ਬ- ਡੱਬੀਆਂ ਹੈਗੀਆਂ ਉਹ, ਸੱਤ ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ, ਸੌਰੀ, ਉਹਨਾਂ ਨੂੰ ਨੋਮੀਨੇਟ ਕਰ ਲਿਆ, ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ। ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬ- ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇੱਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।
ਸਰ, ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਅ, ਕਿਸ ਤਰ੍ਹਾਂ ਇਹ ਕਿੱਥੇ ਦੇ ਰਹਿਣ ਵਾਲੇ ਹੈ ਜਿੰਨੇ ਵੀ ਅਰੈਸਟ ਹੋਏ?
ਇਹ ਸਾਰੇ ਚੰਡੀਗੜ੍ਹ, ਅਬੋਹਰ ਦੇ ਵੀ, ਈਵਨ ਲੁਧਿਆਣੇ ਦੇ, ਪੰਚਕੂਲੇ ਦੇ, ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ। ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ ਅੱਠ ਦਸ ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ, ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਜ਼ੀਰਕਪੁਰ, ਕਦੀ ਸ- ਮੋਹਾਲੀ ਸਿਟੀ ਦੇ ਏਰੀਆ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ, ਪਰ ਕਿਉਂਕਿ ਬੜਾ ਲਾਸਟ ਮੂਮੈਂਟ ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ, ਡਿਸਕਲੋਜ਼ ਕਰਦੇ ਸੀ, ਤਾਂ ਸੱਤ ਤੋਂ ਸੱਤ ਅੱਠ ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ। ਪਰ ਫਾਈਨਲੀ ਅਸੀਂ ਜਿਹੜੀ ਕੱਲ੍ਹ ਹੈਗੀ ਇਹਨਾਂ ਨੂੰ ਬੰਦਿਆਂ ਨੂੰ ਫੜਨ 'ਚ ਦੀ।
ਸਾਹਿਬ, ਜਿਹੜਾ ਜਿਹੜਾ ਕਾਰਾਂ ਸੀਗੀਆਂ, ਜਿਹੜੀਆਂ ਫੋਨਸ ਨੇ, ਉਹ ਕੀ ਇਹਨਾਂ ਦੇ ਆਪਣੇ ਨੇ ਜਾਂ ਕੋਈ?
ਨਹੀਂ, ਇਹਨਾਂ ਦੇ ਆਪਣੇ ਹੈਗੇ ਆ ਜੀ। ਕਾਰਾਂ ਦੇ ਫੋਨ ਜਿਹੜੇ ਹੈਗੇ ਆ ਸਾਰੇ ਇਹਨਾਂ ਦੇ ਆਪਣੇ ਆ। ਉੱਥੇ ਇਹਨਾਂ ਨੇ ਬਿਜ਼ਨਸਮੈਨ ਵਗੈਰਾ ਨੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ, ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫੋਰਮੇਸ਼ਨ ਨਾ ਲੀਕ ਹੋਵੇ, ਉਹ ਹੋਵੇ।
ਸਰ, ਇਹਨਾਂ ਦੀ ਕੋਈ ਕਿੰਗ ਪਿਨ ਹੈਗਾ, ਕੋਈ ਇੱਕ ਬੰਦਾ ਇਹ ਜਿਹਾ?
ਕਿੰਗ ਪਿਨ ਇਹਨਾਂ ਚੋਂ ਇੱਕ ਦੋ ਬੰਦੇ ਲੱਗ ਰਹੇ ਆ ਜੀ, ਹੋਰ ਅਸੀਂ ਪਰ ਹਲੇ ਇੰਟਰੋਗੇਟ ਕਰ ਰਹੇ ਹਾਂ ਵੀ ਇੱਕ ਕਿਆ ਇਹੀ ਬੰਦੇ ਇਨਵੋਲਵਡ ਹੈ, ਕੋਈ ਇਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਜਾਂ ਉਹ ਹੁਣ ਉਹ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ।
ਐਸਾ ਵੀ ਇਹਦੇ 'ਚ ਇਨਵੋਲਵਮੈਂਟ, ਜਿੱਦਾਂ ਤੁਸੀਂ ਕਿਹਾ ਕਿ ਵੱਖ-ਵੱਖ ਚੰਡੀਗੜ੍ਹ, ਹਰਿਆਣਾ, ਪੰਜਾਬ, ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ? ਜੂਆ, ਸੱਟਾ ਕਿਸ ਤਰ੍ਹਾਂ ਦਾ ਕਰਦੇ?
ਜੂਆ, ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ। ਹੁਣ ਕਿੰਨੇ ਟਾਈਮ ਤੋਂ ਖੇਡਦੇ ਆ ਰਹੇ ਆ, ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ, ਕਿਵੇਂ ਇਹਨਾਂ ਦਾ ਇਹ ਗਰੁੱਪ ਬਣਿਆ, ਇਹ ਆਪਾਂ ਦੇਖ ਲੈਂਦੇ ਆ ਵੀ ਕੀ ਹੈਗਾ।
ਐਸਪੀ ਸਾਹਿਬ, ਜ਼ੀਰਕਪੁਰ, ਮੋਹਾਲੀ, ਇਹ ਇਹ ਕੁਝ ਅਜਿਹੇ ਇਲਾਕੇ ਹੈਗੇ ਨੇ ਜਿਹੜੇ ਬਹੁਤ ਸੈਂਸਿਟਿਵ ਨੇ ਔਰ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਹੋਟਲਸ ਹੈਗੇ ਨੇ, ਛੋਟੇ ਗੈਸਟ ਹਾਊਸ ਹੈਗੇ ਨੇ, ਜਿਨ੍ਹਾਂ ਦੀ ਸ਼ਾਇਦ ਜਾਣਕਾਰੀ ਵੀ ਪੁਲਿਸ ਤੱਕ ਪ੍ਰੋਪਰਲੀ ਨਹੀਂ ਪਹੁੰਚਦੀ।
ਜੀ
ਉੱਥੇ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਉੱਥੇ ਬਹੁਤ ਸਾਰੇ ਇੱਦਾਂ ਦੇ ਵੀ ਹੈਗੇ ਨੇ ਜਿੱਥੇ ਸੈਕਸ ਰੈਕੇਟ ਵੀ ਚੱਲ ਰਹੇ ਨੇ।
ਜੀ
ਉਹਨਾਂ ਦੀ ਆਇਡੈਂਟੀਫਿਕੇਸ਼ਨ ਕਦੋਂ ਪ੍ਰੋਪਰ ਤਰੀਕੇ ਨਾਲ ਹੋ ਪਾਏਗੀ? ਕਿਉਂਕਿ ਅੱਜ ਵੀ ਉਹ ਲਗਾਤਾਰ ਦੋ ਨੰਬਰ ਦੇ ਕੰਮ ਜ਼ੀਰਕਪੁਰ, ਮੋਹਾਲੀ 'ਚ ਕਰ ਰਹੇ ਨੇ।
ਨਹੀਂ, ਜਿਹੜੇ ਵੀ ਸਾਡੀ ਨੋਟਿਸ 'ਚ ਆਉਂਦੇ ਆ, ਅਸੀਂ ਉਹਨਾਂ ਤੇ ਐਕਸ਼ਨ ਲੈਂਦੇ ਹਾਂ। ਕੱਲ੍ਹ ਆ ਅਸੀਂ ਐਫ ਆਈ ਆਰ ਦਿੱਤੀ ਹੈ, ਇਸ ਤੋਂ ਇੱਕ ਦਿਨ ਪਹਿਲਾਂ ਪਰਸੋਂ ਅਸੀਂ ਇੱਕ ਸਪਾ ਸੈਂਟਰ ਵੀ ਜ਼ੀਰਕਪੁਰ ਬਸਟ ਕੀਤਾ, ਉਹ 'ਤੇ ਵੀ ਐਫ ਆਈ ਆਰ ਕੀਤੀ ਹੈ। ਤਾਂ ਜਿੰਨੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਉਹ 'ਤੇ ਅਸੀਂ ਕੰਮ ਕਰਦੇ ਹਾਂ। ਦੇਖੋ, ਇਹ ਏਰੀਆ ਡਿਵੈਲਪਿੰਗ ਏਰੀਆ ਹੈਗਾ, ਪਾਪੂਲੇਸ਼ਨ ਲਗਾਤਾਰ ਵੱਧ ਰਹੀ ਹੈ, ਡਿਵੈਲਪਮੈਂਟ ਹੋ ਰਹੀ ਹੈ, ਹੋਟਲਸ ਲਗਾਤਾਰ ਬਣ ਰਹੇ ਨੇ, ਲੋਕੀ ਬਾਹਰੋਂ ਆ ਆ ਕੇ ਰਹਿ ਰਹੇ ਨੇ। ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈ ਕਿ ਜੀ ਜਿੰਨੀ ਅਸੀਂ ਆਪ ਵੀ ਇਨਫੋਰਮੇਸ਼ਨ ਡਿਵੈਲਪ ਕਰਦੇ ਹਾਂ, ਜਿੰਨੀ ਸਾਡੇ ਸੋਰਸਿਸ ਤੋਂ ਆਉਂਦੀ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ ਤੇ ਕਦੇ
ਸਰ, ਮੇਰਾ ਸਵਾਲ ਇਹ ਹੈ ਕਿ ਕੀ ਜਿਹੜੇ ਉੱਥੇ ਗੈਸਟ ਆ ਰਹੇ ਨੇ, ਇੱਕ ਡਿਵੈਲਪਿੰਗ ਏਰੀਆ, ਬਾਹਰੋਂ ਆ ਕੇ ਗੈਸਟ ਵੀ ਰਹਿ ਰਹੇ ਨੇ, ਕੀ ਉਹਨਾਂ ਦੇ ਪ੍ਰੋਪਰ ਰੈਕੋਰਡਸ ਤੁਹਾਡੇ ਤੱਕ ਪਹੁੰਚ ਰਹੇ ਨੇ?
ਜੀ ਬਿਲਕੁਲ ਹਾਂਜੀ।
ਆਪ ਕੀ ਉਹਦੇ ਵਿੱਚ ਪੁਲਿਸ ਇੰਨੀ ਕੁ ਤਤਪਰ ਹੋ ਕੇ ਕੰਮ ਕਰ ਰਹੀ ਹੈ ਕਿ ਜੇਕਰ ਕਿਸੇ ਦੇ ਸ਼ੱਕ ਪੈਂਦਾ ਹੈ, ਕਿਉਂਕਿ ਅ, ਅਕਸਰ ਦੇਖਿਆ ਜਾਂਦਾ ਹੈ ਕਿ ਅੱਜ ਵੀ ਜੇ ਤੁਸੀਂ ਆਪਾਂ ਹੁਣ ਵੀ ਆਪਾਂ ਰੇਡ ਕਿਤੇ ਮਾਰਨ ਚੱਲੀਏ, you will find maximum hotel ਜਿੱਥੇ ਅੱਜ ਵੀ ਸੈਕਸ ਵਰਕਿੰਗ ਜਿਹੜੀ ਪ੍ਰੋਪਰਲੀ ਚੱਲ ਰਹੀ ਹੈ।
ਮੈਂ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਦਾ ਜੀ, ਜਦੋਂ ਇਨਫੋਰਮੇਸ਼ਨ ਆਉਂਦੀ ਉਹ ਸ਼ੱਕ ਹੀ ਹੁੰਦਾ ਸਾਡਾ, ਜਦ ਤੱਕ ਔਥੈਂਟਿਕ ਨਹੀਂ ਹੋ ਜਾਂਦੀ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ ਅੱਠ ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋਏ ਸੀਗੇ। ਸਾਡੀ ਦੋ ਟੀਮਾਂ ਪ੍ਰੋਪਰਲੀ ਲੱਗ ਕੇ ਇਹੀ ਕੰਮ ਕਰ ਰਹੀਆਂ ਸੀਗੀਆਂ ਅਲੱਗ-ਅਲੱਗ ਥਾਵਾਂ ਤੇ, ਲੇਕਿਨ ਨਹੀਂ ਡਿਵੈਲਪ ਹੋ ਰਿਹਾ ਸੀ ਉਦੋਂ ਤੱਕ ਉਹ ਸ਼ੱਕ ਸੀਗਾ। ਕੰਮ ਕਰਦੇ ਰਹੇ, ਕਰਦੇ ਰਹੇ, ਕਦੀ ਹੁਣ ਕਾਮਯਾਬੀ ਇੱਕ ਦਿਨ ਹੀ ਮਿਲਦੀ ਹੈ ਨਾ ਬਾਰ-ਬਾਰ ਐਫਰਟ ਕਰਨ ਤੋਂ ਬਾਅਦ, ਤੇ ਉਹ ਲੱਗੀ ਹੈ। ਹੁਣ ਜੇ ਸੈਕਸ ਰੈਕਟ ਦਾ ਸਾਡੇ ਕੋਲ ਪਰਸੋਂ ਇੱਕ ਇਨਫੋਰਮੇਸ਼ਨ ਆਈ, ਕਰਿਆ ਡਿਵੈਲਪ ਕਰਤਾ, ਹੁਣ ਹੋਰ ਆਊਗੀ ਤਾਂ ਹੋਰ ਤੇ ਅਸੀਂ ਐਕਸ਼ਨ ਲਵਾਂਗੇ।
ਇਹ ਸਭ
ਬਿਲਕੁਲ
ਇਹ ਸਭ ਕਿਉਂਕਿ ਜ਼ੀਰਕਪੁਰ ਦੀ ਅਸੀਂ ਗੱਲ ਕਰ ਲਈ, ਜਿੱਦਾਂ ਤੁਸੀਂ ਵੀ ਕਿਹਾ ਕਿ ਡਿਵੈਲਪਮੈਂਟ ਪੂਰਾ ਹੈਗਾ, ਕਿਉਂਕਿ ਅਹ, ਬਿਲਕੁਲ ਬਾਰਡਰ ਏਰੀਆ ਦੇ ਹਰਿਆਣਾ ਵਗੈਰਾ ਲੱਗਦੇ ਨਾਲ ਕੁਝ ਹੋਟਲਸ ਵੀ ਇਲੀਗਲ ਚੱਲ ਰਹੇ ਨੇ, ਜਿੱਦਾਂ ਲਗਾਤਾਰ ਤੁਸੀਂ ਕਰ ਵੀ ਰਹੇ ਹੋ, ਉਸ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਕਿ ਜਿਹੜੇ ਇਲੀਗਲ ਐਕਟੀਵਿਟੀਜ਼ ਹੋ ਰਹੀਆਂ ਜਾਂ ਜਿਹੜੇ ਬਾਹਰ ਤੋਂ ਆ ਕੇ ਜਿਹੜੇ ਸ਼ਰਾਰਤੀ ਅਨਸਰ ਹੈ, ਕਿਉਂਕਿ ਹੋਟਲਸ ਦਾ ਬਹੁਤ ਅ, ਭਰਮਾਰ ਹੈ।
ਬਿਲਕੁਲ। ਨਹੀਂ, ਬਿਲਕੁਲ ਬਿਲਕੁਲ ਤੁਹਾਡੀ ਠੀਕ ਹੈ ਗੱਲ। ਅੱਜ ਕੱਲ੍ਹ ਹੋਟਲਸ ਹੋ ਗਏ, ਫਿਰ ਏਅਰ ਬੀ ਐਨ ਬੀਜ਼ ਹੋ ਗਏ, ਅਲੱਗ-ਅਲੱਗ ਲੋਕੀ ਔਨਲਾਈਨ ਬੁੱਕ ਕਰਕੇ ਨਿਕਲ ਜਾਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰੀ। ਉਹ ਜਿੰਨਾ ਨੋਟਿਸ 'ਚ ਆਉਂਦਾ ਅਸੀਂ ਉਹਦੇ 'ਤੇ ਐਕਸ਼ਨ ਲੈ ਰਹੇ ਹਾਂ। ਹੁਣ ਕੋਈ ਅਨਨੋਟਿਸਡ ਨਿਕਲ ਜਾਂਦਾ, ਉਹ ਹੋ ਸਕਦਾ ਸਾਨੂੰ ਮਹੀਨੇ ਬਾਅਦ ਨੋਟਿਸ 'ਚ ਆਉਂਦਾ, ਅਸੀਂ ਦੁਬਾਰਾ ਉਹਨੂੰ ਡਿਵੈਲਪ ਕਰਦੇ ਵੀ ਇੱਕ ਮਹੀਨਾ ਪਹਿਲਾਂ ਕ੍ਰਾਈਮ ਹੋ ਗਿਆ। ਇੱਦਾਂ ਤਾਂ ਹੈ ਨਹੀਂ ਕਿ ਸਾਰਾ ਅੱਜ ਹੀ ਹੋ ਜਾਂਦਾ ਡਿਟੈਕਟ। ਤਾਂ ਉਹਦੇ 'ਤੇ ਵੀ ਵਰਕ ਰੈਗੂਲਰਲੀ ਚੱਲ ਰਿਹਾ, ਮਤਲਬ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ।
ਸਰ, ਪ੍ਰਸ਼ਾਸਨ ਦੇ ਨਾਲ ਮਿਲ ਕੇ
ਐਂਡ ਜਿਹੜੇ ਹੋਟਲਸ ਵਗੈਰਾ ਹੈਗੇ, ਇਹਨੂੰ ਇੱਕ ਦਿਨ ਅਗਰ ਆਪਾਂ ਸੋਚੀਏ ਰੋਜ਼ ਚੈਕਿੰਗ ਪੋਸੀਬਲ ਨਹੀਂ ਹੈਗੀ। ਇਹ ਸਪੈਸ਼ਲ ਪ੍ਰਸ਼ਾਸਨ ਤੋਂ ਅਸੀਂ ਲਿਸਟਾਂ ਲੈ ਕੇ ਵੀ ਕਿੰਨੇ ਕਿੰਨੇ ਲਾਇਸੈਂਸਿਸ ਹੋਟਲ ਦੇ ਬਣੇ ਹੋਏ ਨੇ, ਕਿੱਥੇ ਕਿੱਥੇ ਕੀ ਕਾਰਵਾਈ ਹੁੰਦੀ ਹੈ, ਪਰ ਉਹਨੂੰ ਕਿਉਂਕਿ ਥਾਣਿਆਂ 'ਚ ਵੀ ਇੰਨੀ ਫੋਰਸ ਨਹੀਂ ਹੈ ਵੀ ਸਾਰਾ ਦਿਨ ਇਸੇ ਕੰਮ 'ਤੇ ਲਾ ਦਈਏ। ਉਹ ਇੱਕ ਦਿਨ ਕੋਈ ਰੱਖ ਕੇ ਅਸੀਂ ਪ੍ਰੋਪਰਲੀ ਉਹਨੂੰ ਪਲਾਨ ਕਰਕੇ ਫੋਰਸ ਦੇ ਕੇ ਐਸ ਐਚ ਓ ਨੂੰ, ਡੀ ਐਸ ਪੀ ਨੂੰ, ਲੋਕਲ ਨੂੰ, ਫਿਰ ਅਸੀਂ ਪਲਾਨ ਕਰਦੇ ਹੈਗੇ। ਜਿਵੇਂ ਹੁਣ ਅਗਰ ਇੱਕ ਇਨਫੋਰਮੇਸ਼ਨ ਆਈ ਤਾਂ ਬਾਰ-ਬਾਰ ਥਾਣਿਆਂ ਤੋਂ ਬਾਹਰੋਂ ਫੋਰਸ ਇਕੱਠੀ ਕੀਤੀ ਗਈ ਵੀ ਤਾਂ ਕਿ ਸਾਡੇ ਕੋਈ ਮਤਲਬ ਇੱਦਾਂ ਨਾ ਹੋਵੇ ਵੀ ਅਸੀਂ ਕੱਚਾ ਛੇੜ ਲਈਏ ਤੇ ਸਾਡਾ ਆਪਰੇਸ਼ਨ ਫੇਲ ਹੋ ਜਾਵੇ।
ਇਸ ਤੋਂ ਇਲਾਵਾ ਜਿਵੇਂ ਤੁਸੀਂ ਕਿਹਾ ਸਰ, ਜਿਵੇਂ ਤੁਸੀਂ ਕਿਹਾ ਵੀ ਹੋਟਲਸ ਅਸੀਂ ਚੈੱਕ ਕਰ ਰਹੇ ਹਾਂ, ਜਿਹੜੇ ਪਹਿਲਾਂ ਜਿਨ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਮਿਲੀ, ਉਹਨਾਂ ਤੋਂ ਤੁਸੀਂ ਪੁੱਛਗਿੱਛ ਕੀਤੀ ਵੀ
ਸਰ, ਇਹ ਜਿਹੜੀ ਗੈਂਬਲਿੰਗ
ਨਹੀਂ ਨਹੀਂ, ਹਲੇ ਨਹੀਂ ਕੀਤੀ ਜੀ।
ਕਿਵੇਂ ਮਿਲ ਕੇ ਕਰ ਰਹੇ ਸੀ ਸਾਰਾ?
ਜੇ ਉਹਨਾਂ ਨੂੰ ਛੇੜਦੇ ਕੀ ਪਤਾ ਕਿਹਨੂੰ ਅਲਰਟ ਕਰ ਦਿੰਦੇ ਉਹ। ਤਾਂ ਸਾਡਾ ਪਹਿਲਾ ਪਰਪਸ ਇਹ ਸੀ ਵੀ ਇਹਨਾਂ ਨੂੰ ਫੜਨਾ। ਹੁਣ ਇਹਨਾਂ ਦੀ ਇੰਟਰੋਗੇਸ਼ਨ 'ਚ ਅਸੀਂ ਲੈ ਕੇ ਆਵਾਂਗੇ ਵੀ ਤੁਸੀਂ ਕਿਹੜੇ ਕਿਹੜੇ ਹੋਟਲ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਦਿਨ ਕੀਤੀ ਹੈ, ਫਿਰ ਉਹਨਾਂ ਨੂੰ ਤੋਰਾਂਗੇ। ਜੇ ਅਸੀਂ ਇੱਦਾਂ ਛੇੜ ਲੈਂਦੇ, ਹੋ ਸਕਦਾ ਉਹ ਅੱਗੇ ਇਨਫੋਰਮੇਸ਼ਨ ਲੀਕ ਕਰ ਦਿੰਦੇ ਸਾਡੀ।
ਫਿਰ ਉਸ ਚੀਜ਼ ਨੂੰ ਮਤਲਬ ਸਾਡਾ ਆਪਰੇਸ਼ਨ ਫੇਲ ਹੋ ਜਾਣਾ।
ਸਰ, ਇਹਦੇ ਇਹਦੇ 'ਚ ਇੱਕ ਥੋੜੀ ਜਿਹੀ ਇਨਫੋਰਮੇਸ਼ਨ ਹੋ ਗਈ।
ਸਰ, ਜਿਹੜੀ ਇਹ ਗੈਂਬਲਿੰਗ ਜਿਹੜੀ ਇਹ ਗੈਂਬਲਿੰਗ ਕਰ ਰਹੇ ਸਨ, ਇਹ ਗੈਂਬਲਿੰਗ ਦੇ ਵਿੱਚ ਇਹਨਾਂ ਨੇ ਕੋਈ ਹੋਰ ਐਸਾ ਨੈਟਵਰਕ ਵੀ ਬਣਾਇਆ ਹੋਇਆ ਸੀਗਾ ਜਿਹੜਾ ਬਾਕੀ ਲੋਕਾਂ ਦਾ ਪੈਸਾ ਲਵਾ ਕੇ ਤੇ ਆਪਸ ਦੇ ਵਿੱਚ?
ਜੀ ਜੀ ਨਹੀਂ, ਹੁਣ ਅਸੀਂ ਇਹਨਾਂ ਤੋਂ ਇਹੀ ਆਇਡੈਂਟੀਫਾਈ ਕਰਨਾ ਵੀ ਕਿਆ ਇਹ ਚੌਦਾਂ ਬੰਦਿਆਂ ਦਾ ਜਿਹੜਾ ਗਰੁੱਪ ਹੈ, ਇਹੀ ਚੌਦਾਂ ਬੰਦੇ ਸੀਗੇ, ਇਹਨਾਂ ਤੋਂ ਸਿਵਾ ਹੋਰ ਕਿਹੜੇ ਕਿਹੜੇ ਸੀਗੇ। ਕੱਲ੍ਹ ਹੋ ਸਕਦਾ ਕਿ ਕੋਈ ਬੰਦਾ ਇਹਨਾਂ ਨੂੰ ਜੁਆਇਨ ਨਾ ਕਰਿਆ ਹੋਵੇ, ਹੋ ਸਕਦਾ ਕੋਈ ਬੰਦਾ ਇਹਨਾਂ ਦੇ ਬਿਹਾਫ ਤੇ ਕੋਆਰਡੀਨੇਟ ਕਰ ਰਿਹਾ ਹੋਵੇ ਵੀ ਮੈਂ ਹੋਟਲ ਤੁਹਾਨੂੰ ਮੈਂ ਬੁੱਕ ਕਰਾ ਕੇ ਦਊਂਗਾ ਜੀ, ਤੁਸੀਂ ਫਲਾਣੇ ਹੋਟਲ 'ਚ ਆਹ ਕਮਰੇ 'ਚ ਆਹ ਹਾਲ 'ਚ ਪਹੁੰਚ ਜਾਓ। ਉਹ ਸਾਰਾ ਕੁਝ ਹੁਣ
ਜਿੱਦਾਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਬੰਬੇ ਕੇ ਰੈਕਟ ਪਕੜਾ ਗਿਆ ਸੀਗਾ, ਜਿਹਦੇ ਵਿੱਚ ਇੱਕ ਮੇਜਰ ਸਕੈਮ ਸੀਗਾ, ਜਿਹਦੇ 'ਚ ਬਾਕੀ ਲੋਕਾਂ ਦੇ ਬਿਜ਼ਨਸਮੈਨਾਂ ਦੇ ਪੈਸੇ ਲਗਵਾ ਕੇ ਤੇ ਉਹਨਾਂ ਨੂੰ ਕਰ
ਜੀ ਨਹੀਂ ਡੈਫੀਨੇਟਲੀ ਨਹੀਂ ਨਹੀਂ ਡੈਫੀਨੇਟਲੀ ਹੋ ਸਕਦਾ। ਤਾਂ ਹੀ ਤਾਂ ਦੇਖੋ ਹੁਣ ਕੈਸ਼ ਹੀ ਇਹਨਾਂ ਕੋਲੋਂ ਇੰਨਾ ਮਿਲਿਆ, ਪੱਚੀ ਲੱਖ ਤੀਹ ਹਜ਼ਾਰ ਰੁਪਏ ਉੱਥੇ ਮੌਕੇ ਤੇ ਰੱਖ ਕੇ ਹੋਏ ਸੀਗੇ ਬੈਠੇ।
That is the point.
ਅਸਲ ਕਿਵੇਂ ਕਰਦੇ ਨੇ ਜੀ? ਮਤਲਬ ਪੈਸਾ ਉੱਤੇ ਡਬਲ ਕਰ ਲੈਂਦੇ ਨੇ ਜਾਂ ਕਿਸੇ ਨੂੰ?
ਨਹੀਂ ਨਹੀਂ ਆਪਸ 'ਚ ਇੱਕ ਦੂਜੇ ਨਾਲ ਖੇਲਣ ਵਾਲਾ ਹਲੇ ਤਾਂ ਇਹ। ਹੁਣ ਇਹ ਦੇਖਣਾ ਪੈਣਾ ਵੀ ਹੋਰ ਕਿਹਨੂੰ ਕਿਹਨੂੰ ਇੰਗੇਜ ਕਰਦੇ ਨੇ ਤੇ ਕਿਸ ਤਰ੍ਹਾਂ ਖੇਡਦੇ ਨੇ। ਹੋ ਸਕਦਾ ਏਜ ਗਰੁੱਪ ਸਾਰਿਆਂ ਦਾ ਵੇਰੀਡ ਹੈ ਜੀ, ਮੈਚੁਰਡ ਲੋਕ ਆ, ਕੋਈ ਇੱਦਾਂ I think forty forty plus ਹੀ ਹੈ ਸਾਰੇ।
ਕਿੰਨਾ ਏਜ ਗਰੁੱਪ ਕਿੰਨਾ ਇਹਨਾਂ ਦਾ? From what to what? ਅੱਛਾ, ਸਾਰੇ ਹੋਟਲ।
ਹਾਂਜੀ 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 ਕਿਵੇਂ?
ਮਤਲਬ ਹਾਈ ਪ੍ਰੋਫਾਈਲ ਹੈਡ ਹੈਗੇ ਇਸ ਤਰ੍ਹਾਂ?
ਨਹੀਂ, ਮੋਹਾਲੀ ਦੇ ਸਾਰੇ ਲੋਕੀ ਮੋਹਾਲੀ ਦੇ ਨਹੀਂ ਹੈਗੇ, ਜ਼ਿਆਦਾ ਚੰਡੀਗੜ੍ਹ, ਪੰਚਕੂਲਾ, ਲੁਧਿਆਣਾ, ਅਬੋਹਰ, ਪਟਿਆਲਾ ਇੱਦਾਂ ਦੇ ਹੈਗੇ ਸਾਰੇ, ਦੋ ਦੋ ਤਿੰਨ ਤਿੰਨ ਅਲੱਗ ਅਲੱਗ ਸਿਟੀਜ਼ ਤੋਂ ਹੈ ਨਾਟ।
ਨੇਪਾਲ ਦਾ ਵੀ ਹੈ, ਕੁਛ ਨਹੀਂ ਪਤਾ ਲੱਗਾ ਵੀ ਉਹ ਕਿਵੇਂ ਇਹਨਾਂ ਦੇ ਟੱਚ 'ਚ ਆਇਆ, ਜਿਵੇਂ ਬਾਹਰਲੀ ਸਟੇਟ ਤੋਂ।
ਹਾਂਜੀ, ਨਹੀਂ ਦੇਖ ਲੈਂਦੇ ਹੁਣ, ਉਹੀ ਇਹੀ ਕਰ ਰਹੇ ਹਾਂ, ਇੱਥੇ ਕੰਮ ਵੀ ਕਰਦੇ ਆ ਕੁਛ ਬੰਦੇ ਅਸੀਂ, ਉਹ ਵੀ ਰਾਊਂਡ ਅਪ ਕੀਤੇ ਆ ਜਿਹੜੇ ਇੱਥੇ ਇਹਨਾਂ ਨੂੰ ਫੈਸਿਲਿਟੇਸ਼ਨ, ਕਿਉਂਕਿ ਬਿਨਾਂ ਹੋਟਲ ਮਾਲਕ ਤੋਂ, ਸਟਾਫ ਤੋਂ ਨਹੀਂ ਹੋ ਰਿਹਾ ਸੀ ਇਹ ਕੰਮ।
ਹੁਣ ਜਿਵੇਂ ਇੰਟਰਨੈਸ਼ਨਲ ਨੇਮ,
ਸਰ, ਇੱਕ ਜ਼ੀਰਕਪੁਰ ਪਟਿਆਲਾ ਪਟਿਆਲਾ ਰੋਡ ਤੋਂ ਲੋਹਗੜ੍ਹ ਰੋਡ ਦੇ ਪਿੱਛੇ ਦੇ ਐਸਐਚਓ ਸਾਹਿਬ ਨੇ ਕਾਰਵਾਈ ਵੀ ਕੀਤੀ ਹੈ, ਜੁਆਇਨ ਕਰਦੇ ਹੀ।
ਜੀ।
ਸ਼ਾਪ ਹੈ ਚੌਵੀ ਸੱਤ, ਯਾਨੀ ਡੇ ਐਂਡ ਨਾਈਟ ਨਾਂ ਤੇ, ਉਹ ਚੌਵੀ ਸੱਤ ਖੁੱਲਦੀ ਹੈ ਔਰ ਰਾਤ ਦੇ ਟਾਈਮ ਜਿੰਨੇ ਵੀ ਉਹ ਪੀਪਲ are indulge in ਨੇ ਰੋਂਗ ਗਲਤ ਐਕਟੀਵਿਟੀਜ਼ ਚ ਨੇ, ਉਹ ਸਾਰੇ ਉਸ ਸ਼ਾਪ ਦਾ ਇਸਤੇਮਾਲ ਕਰਦੇ ਨੇ ਤੇ ਲੋਕ ਬਹੁਤ ਪਰੇਸ਼ਾਨ ਨੇ ਸਰ ਉਸ ਸ਼ਾਪ ਦੀ ਲਾਇਸੈਂਸ।
ਹੂੰ ਜੀ। ਹੂੰ ਕੋਈ ਨਹੀਂ, ਮੈਂ ਦੇਖ ਲੈਂਦਾ ਜੀ ਇਹਦਾ ਕੀ ਹੈ ਗੱਲ ਲਾਇਸੈਂਸ। ਅੱਛਾ, ਉਹਦੀ ਕੋਈ ਪਰੇਸ਼ਾਨੀ ਹੈਗੀ, ਮੈਨੂੰ ਡੀਐਸਪੀ ਸਾਹਿਬ ਇਹੀ ਦੱਸ ਰਹੇ ਵੀ ਜਿਹੜੀ ਗੱਲ ਸੀਗੀ ਵੀ ਇਹਨਾਂ ਨੇ ਉਹਦਾ ਲਿਖ ਕੇ ਲਾਇਸੈਂਸ ਦਾ ਭੇਜਿਆ ਉਹਨਾਂ ਨੂੰ ਵੀ ਉੱਥੇ ਇੱਦਾਂ ਗਲਤ ਕੰਮ ਹੋ ਰਿਹਾ ਤਾਂ ਟਵੰਟੀ ਫੋਰ ਸੈਵਨ ਦਾ ਲਾਇਸੈਂਸ ਰਿਵੋਕ ਕੀਤਾ ਜਾਵੇ।
ਬਹੁਤ ਜ਼ਿਆਦਾ ਪਰੇਸ਼ਾਨੀ ਦਾ ਕਾਰਨ।
ਤੇ ਜਿਵੇਂ ਇੰਟਰਨੈਸ਼ਨਲ ਨੇਮ ਆਇਆ, ਜੋ ਨੇਪਾਲ ਦਾ ਵੀ ਬੰਦਾ ਆਇਆ ਹੈਗਾ, ਤਾਂ possibility could be drawn that it could be international racket as well, ਹਵਾਲਾ ਮਨੀ।
ਹਾਂਜੀ, ਨਹੀਂ ਪੋਸੀਬਿਲਿਟੀ ਦਾ ਨਹੀਂ, ਬਿਲਕੁਲ ਪੋਸੀਬਿਲਿਟੀਜ਼ ਆਰ ਐਂਡਲੈਸ ਇਹਦੇ 'ਚ ਕਿ ਕੀ ਕੁਛ ਹੈਗਾ, ਕਿੰਨੇ ਬੰਦੇ ਆ ਹੋਰ। ਮੈਂ ਹਲੇ ਤੁਹਾਨੂੰ ਦੱਸ ਦਵਾਂ ਵੀ ਇੱਥੇ ਨਹੀਂ ਰੁਕ ਰਹੇ ਸਾਡੀ ਇਹਦੀ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਨਾ, ਅੱਜ ਰਿਮਾਂਡ ਮਿਲ ਜੂਗਾ ਸਾਨੂੰ ਤੇ ਥੋਰੋਲੀ ਇਨਵੈਸਟੀਗੇਟ ਕਰਾਂਗੇ ਜੀ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕਿੰਨਾ ਟਾਈਮ ਤੋਂ ਕਰ ਰਹੇ ਸੀ ਕਿ ਕੁਝ ਹਜੇ ਤੱਕ ਅ, ਸਾਹਮਣੇ?
ਪ੍ਰੀਲਿਮਿਨਰੀ ਤਾਂ ਲੌਂਗ ਟਾਈਮ ਹੀ ਜਿੰਨਾ ਸਾਨੂੰ ਪਤਾ ਲੱਗ ਰਿਹਾ, it's long, ਮਤਲਬ ਅੱਜ ਕੱਲ੍ਹ ਦਾ ਨਹੀਂ ਹੈ ਵੀ ਹੁਣੇ ਮਹੀਨੇ ਦੋ ਮਹੀਨੇ ਸ਼ੁਰੂ ਹੋਵੇ, it's been ਹਾਂ ਹਾਂ ਲੋਕੇਸ਼ਨ ਚੇਂਜ ਕਰਦੇ ਸੀ ਔਰ ਲੋਕੇਸ਼ਨ ਜਿਹੜੀ ਹੈ ਲਾਸਟ ਮੂਮੈਂਟ ਤੇ ਡਿਸਾਈਡ ਹੁੰਦੀ ਸੀ ਉਹਨਾਂ ਦੀ।
coffee time, ਯਾਨੀ ਕਿ ਲੋਕੇਸ਼ਨ ਚੇਂਜ ਕਰ, ਲੋਕੇਸ਼ਨ ਸਰ ਜ਼ੀਰਕਪੁਰ ਜਾਂ ਨੇੜੇ ਤੇੜੇ ਹੁੰਦਾ ਸੀ?
ਜ਼ੀਰਕਪੁਰ ਵੀ, ਅੰਬਾਲਾ ਸਾਈਡ ਵੀ, ਬਨੂੜ, ਪਟਿਆਲਾ, ਇਸ ਇਸ ਏਰੀਏ, ਮਤਲਬ ਕਿਤੇ ਨਾ ਕਿਤੇ ਇਸ ਰੀਜਨ 'ਚ।
ਤਾਂ ਸਰ, ਸਾਰੇ ਮੀਟ ਨੂੰ ਸੰਬੰਧਿਤ।
ਹਾਂ ਹਾਂ ਹਾਂਜੀ।